ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ 14ਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਿਛਲੇ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ 14ਵਾਂ। ਉਹ ਇਸ ਮੁਲਾਕਾਤ ਤੋਂ ਖੁਸ਼ ਸੀ। ਇੱਕ ਵੱਖਰਾ ਜਿਹਾ ਅਹਿਸਾਸ ਉਹਦੇ ਅੰਦਰ ਭਰ ਗਿਆ ਸੀ। ਮੁਸ਼ਕਿਲ ਇਹ ਸੀ ਕਿ ਜਦੋਂ ਰੂਬੀ ਇਸ ਬਾਰੇ ਪੁੱਛੇ ਤਾਂ ਉਹ ਕਿਵੇਂ ਉੱਤਰ ਦੇਵੇਗਾ? ਕੀ ਕਹੇਗਾ, ਵਧੀਆ ਸੀ ਜਾਂ ਘਟੀਆ? ਜੇਕਰ ਉਹਨੂੰ ਲੱਗਾ ਮੈਂ ਖੁਸ਼ ਹਾਂ ਤਾਂ ਇਸ ਗੱਲ ਦਾ ਬੁਰਾ ਹੀ ਨਾ ਮੰਨ ਜਾਵੇ। ਉਹਦੇ ਸਾਹਮਣੇ ਹੁਣ ਇੱਕ ਨਵੀਂ ਸਮੱਸਿਆ ਸੀ। ਜਿਹੜੀ ਚੀਜ਼ ਨਹੀਂ ਸੀ, ਉਹਦੇ ਤੋਂ ਉਲਟ ਉਹਨੇ ਪੇਸ਼ ਆਉਣਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਰੂਬੀ ਨੂੰ ਇਸ ਗੱਲ ਦਾ ਭੋਰਾ ਵੀ ਅਹਿਸਾਸ ਹੋਏ ਕਿ ਉਹਨੂੰ ਕੁਝ ਪਲ ਹੀ ਸਹੀ, ਪਰ ਫਿਰ ਵੀ ਨਵ ਨਾਲ ਬਿਤਾਉਣੇ ਚੰਗੇ ਲੱਗੇ। ਜਦੋਂ ਉਹ ਪਹੁੰਚਿਆ ਤਾਂ ਰੂਬੀ ਬਾਲਕੋਨੀ 'ਚ ਖੜ੍ਹੀ ਉਸੇ ਦਾ ਹੀ ਰਾਹ ਤੱਕ ਰਹੀ ਸੀ। ਰੂਬੀ ਦੇ ਪੂਰੇ ਦਿਨ ਦੇ ਇੰਤਜ਼ਾਰ ਵਿੱਚ ਇੱਕ ਬੇਕਰਾਰੀ ਸੀ। ਉਹਦਾ ਦਿਲ ਜਿਹੜੀ ਚੀਜ਼ ਆਖ ਰਿਹਾ ਸੀ, ਦਿਮਾਗ ਉਹਦੇ ਤੋਂ ਉਲਟ ਚੱਲ ਰਿਹਾ ਸੀ। ਉਹ ਜੀਵਨ ਦਾ ਹੋਣਾ ਚਾਹੁੰਦੀ ਸੀ, ਪਰ ਉਹਨੂੰ ਕਿਸੇ ਹੋਰ ਤੋਂ ਖੋਹਣਾ ਨਹੀਂ ਸੀ ਚਾਹੁੰਦੀ। ਇਸ ਲਈ ਜੀਵਨ ਦੇ ਇੰਤਜ਼ਾਰ ਵਿੱਚ ਐਨੇ ਘੰਟੇ ਸਿਰਫ ਉਹ ਮੱਚਦੀ ਰਹੀ। ਗਿੱਲੀ ਲੱਕੜ ਵਾਂਗ ਧੁਖਣਾ ਉਹ ਬਹੁਤ ਪਹਿਲਾਂ ਛੱਡ ਚੁੱਕੀ ਸੀ। ਹੁਣ ਤਾਂ ਜੀਵਨ ਦਾ ਖਿਆਲ ਉਹਨੂੰ ਧੁਰ ਤੱਕ ਮਚਾ ਦਿੰਦਾ ਸੀ। ਜੀਵਨ ਆਇਆ ਤਾਂ ਬਹੁਤ ਖੁਸ਼ ਸੀ, ਪਰ ਉਸਨੇ ਖੁਸ਼ੀ ਜ਼ਾਹਿਰ ਨਾ ਕੀਤੀ। ਉਹ ਨਹੀਂ ਸੀ ਚਾਹੁੰਦਾ ਕਿ ਰੂਬੀ ਨੂੰ ਇਸ ਗੱਲ ਦਾ ਭੋਰਾ ਵੀ ਪਤਾ ਲੱਗੇ ਕਿ ਉਹ ਨਾ ਚਾਹੁੰਦੇ ਹੋਏ ਵੀ ਉਹਨੂੰ ਨਵਕਿਰਨ ਨਾਲ ਬਿਤਾਇਆ ਵਕਤ ਚੰਗਾ-ਚੰਗਾ ਲੱਗਾ ਸੀ। ਉਹ ਵਾਪਸ ਪਰਤਿਆ, ਇਹ ਦਿਨ ਦੇ ਢਲਣ ਦਾ ਵਕਤ ਸੀ। ਸੂਰਜ ਆਪਣੀ ਬਾਕੀ ਰਹਿੰਦੀ ਰੌਸ਼ਨੀ ਲਈ ਡੁੱਬ ਰਿਹਾ ਸੀ। ਰੂਬੀ ਨੂੰ ਜਾਪਿਆ ਕਿ ਇਹ ਸੂਰਜ ਨਹੀਂ ਡੁੱਬ ਰਿਹਾ, ਸਗੋਂ ਉਹਦੀ ਮੁਹੱਬਤ ਦਾ ਸੂਰਜ ਹੀ ਡੁੱਬ ਰਿਹਾ ਹੈ। ਕੁਝ ਮਹੀਨਿਆਂ ਬਾਅਦ ਹੀ ਨਵਕਿਰਨ ਨਾਲ ਵਿਆਹ ਮਗਰੋਂ ਜੀਵਨ ਉਹਦਾ ਹੀ ਹੋ ਜਾਏਗਾ। ਮਰਦ ਭਾਵੇਂ ਕਿਸੇ ਨੂੰ ਕਿੰਨਾ ਵੀ ਚਾਹੁੰਦਾ ਹੋਏ, ਪਰ ਨਵੀਂ ਦੇਹ ਦਾ ਸਵਾਦ ਉਹਨੂੰ ਉਲਝਾ ਹੀ ਲੈਂਦਾ ਹੈ। ਜੀਵਨ ਵੀ ਉਲਝ ਜਾਏਗਾ, ਰੂਬੀ ਇਹੋ ਸੋਚਦੀ ਸੀ। ਰੂਬੀ ਉਸ ਦੇ ਅੰਦਰ ਆਉਂਦੇ ਹੀ ਡਰਾਇੰਗ ਰੂਮ ਵਿੱਚ ਹੀ ਆ ਗਈ। ਉਹਨੇ ਪੁੱਛਿਆ, ਕਿੰਜ ਰਹੀ ਮੁਲਾਕਾਤ? ਕਿਵੇਂ ਲੱਗੀ ਨਵਕਿਰਨ? ਆਪਣੇ ਮਨ ਦੀ ਹਾਲਤ ਨੂੰ ਲੁਕਾਉਂਦੇ ਹੋਏ ਜੀਵਨ ਨੇ ਜਵਾਬ ਦਿੱਤਾ, ਠੀਕ ਸੀ, ਚੰਗਾ ਲੱਗਾ ਮਿਲ ਕੇ। ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਉਦੋਂ ਤੱਕ ਨਹਾ ਕੇ ਫਰੈਸ਼ ਹੋ ਜਾ, ਰੂਬੀ ਨੇ ਕਿਹਾ। ਜੀਵਨ ਨਹਾ ਕੇ ਆ ਕੇ ਚਾਹ ਪੀਣ ਲੱਗਾ। ਦੋਵਾਂ ਦੇ ਚਿਹਰਿਆਂ ਤੇ ਖਾਮੋਸ਼ੀ ਸੀ। ਚਾਹ ਪੀ ਕੇ ਜੀਵਨ ਵਾਪਸ ਜਾਣ ਦੀ ਤਿਆਰੀ ਕਰਨ ਲੱਗਾ। ਉਹਦਾ ਇਰਾਦਾ ਸੀ ਕਿ ਕਿਸੇ ਹੋਟਲ ਵਿੱਚ ਰੁਕ ਜਾਏਗਾ ਤੇ ਕੱਲ੍ਹ ਉੱਥੋਂ ਹੀ ਚਲਾ ਜਾਏਗਾ। ਇਸ ਤੋਂ ਪਹਿਲਾਂ ਹੀ ਨਵਕਿਰਨ ਦੀ ਘਰ ਪਹੁੰਚ ਜਾਣ ਦੀ ਕਾਲ ਆ ਗਈ, ਜਿਸ ਦਾ ਉਸਨੇ ਬਹੁਤ ਹੀ ਠੰਡੇ ਸੁਭਾਅ ਨਾਲ ਜਵਾਬ ਦਿੱਤਾ। ਉਸ ਨੂੰ ਜਾਣ ਦੀ ਤਿਆਰੀ ਕਰਦੇ ਹੋਏ ਵੇਖ ਰੂਬੀ ਨੇ ਹੀ ਕਿਹਾ, ਇੱਥੇ ਹੀ ਰੁਕ ਜਾ। ਮੇਰੀ ਫਲੈਟਮੇਟ ਨੇ ਅੱਜ ਆਉਣਾ ਨਹੀਂ ਤੇ ਆਂਟੀ ਨੂੰ ਇਸ ਦਾ ਕੋਈ ਫਰਕ ਨਹੀਂ ਪਵੇਗਾ, ਤੇ ਮੇਰੇ ਤੋਂ ਡਰ ਨਾ, ਮੈਂ ਤੇਰਾ ਕੁਝ ਨਹੀਂ ਵਿਗਾੜਦੀ ਰਾਤ ਨੂੰ।
ਰੂਬੀ ਨੇ ਉਹਦੀ ਦੁਚਿੱਤੀ ਨੂੰ ਸਮਝਦੇ ਹੋਏ ਆਪ ਹੀ ਕਿਹਾ। ਉਹ ਟੀਵੀ ਦੇਖਣ ਲੱਗਾ ਤੇ ਪੂਰੇ ਦਿਨ ਦਾ ਥੱਕਿਆ ਹੋਇਆ ਪਤਾ ਹੀ ਨਾ ਲੱਗਾ ਕਦੋਂ ਟੀਵੀ ਦੇਖਦੇ ਦੇਖਦੇ ਸੌਂ ਗਿਆ। ਸੋਫੇ ਤੋਂ ਜਦੋਂ ਰੂਬੀ ਨੇ ਉਹਨੂੰ ਉਹਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਉਠਾਇਆ, ਉਦੋਂ ਰਾਤ ਦੇ 8 ਵੱਜ ਰਹੇ ਸੀ। ਰੂਬੀ ਨੇ ਉਹਦੇ ਲਈ ਖਾਣਾ ਬਣਾ ਕੇ ਲਗਾ ਦਿੱਤਾ ਸੀ। ਉਹਨੇ ਆਪਣੇ ਫੋਨ ਵੱਲ ਦੇਖਿਆ ਤਾਂ ਕਿਰਨ ਦੇ ਕਿੰਨੇ ਹੀ ਫੋਨ ਆ ਚੁੱਕੇ ਸੀ। ਖਾਣਾ ਖਾਣ ਤੋਂ ਪਹਿਲਾਂ ਉਹਨੇ ਗੱਲ ਕੀਤੀ ਤੇ ਸੌਂ ਜਾਣ ਬਾਰੇ ਦੱਸਿਆ। ਉਹ ਕਿਸੇ ਵੀ ਹਾਲ 'ਚ ਰੂਬੀ ਸਾਹਮਣੇ ਬਹੁਤੀ ਗੱਲ ਨਹੀਂ ਸੀ ਕਰਨਾ ਚਾਹੁੰਦਾ, ਪਰ ਫਿਰ ਵੀ ਕਿਰਨ ਕੋਲੋਂ ਫੋਨ ਕੱਟਣਾ ਉਹਨੂੰ ਔਖਾ ਲੱਗ ਰਿਹਾ ਸੀ। ਇੰਨੇ ਸਾਲਾਂ 'ਚ ਉਹ ਹੋਰ ਬਹੁਤ ਕੁਝ ਸਿੱਖ ਗਿਆ ਸੀ, ਪਰ ਬਹਾਨੇ ਬਣਾਉਣਾ ਨਹੀਂ ਸਿੱਖ ਸਕਿਆ। ਉਹ ਦੋਵੇਂ ਖਾਣਾ ਖਾਣ ਬੈਠੇ ਤੇ ਕਿੰਨੀਆਂ ਹੀ ਪੁਰਾਣੀਆਂ ਗੱਲਾਂ ਛਿੜ ਪਈਆਂ। ਇੱਕ ਇੱਕ ਕਰਕੇ ਉਹ ਸਭ ਕੁਝ ਯਾਦ ਕਰਦੇ ਗਏ। ਮੋਹਾਲੀ ਉਹਨਾਂ ਦੋਵਾਂ ਦੇ ਕਿੰਨੇ ਹੀ ਰਾਤ ਦੇ ਖਾਣੇ ਮੁਹੱਬਤ ਦੇ ਗਵਾਹ ਸੀ। ਕਿੰਨਾ ਕੁਝ ਸੀ ਜਿਹੜਾ ਰੂਬੀ ਸਿਰਫ ਉਹਦੇ ਲਈ ਖਾਸ ਬਣਾਉਂਦੀ ਸੀ। ਅੱਜ ਵੀ ਉਹਦੇ ਸੁੱਤੇ-ਸੁੱਤੇ ਉਹਨੇ ਹਰ ਉਹ ਆਈਟਮ ਖਾਣ ਲਈ ਬਣਾਈ ਜਿਹੜੀ ਜੀਵਨ ਨੂੰ ਪਸੰਦ ਸੀ। ਔਰਤ ਜਦੋਂ ਕਿਸੇ ਮਰਦ ਨੂੰ ਸੱਚੇ ਦਿਲੋਂ ਮੁਹੱਬਤ ਕਰਦੀ ਹੈ ਤਾਂ ਇਹ ਉਹਦੀ ਹਰ ਕਿਰਿਆ ਵਿੱਚੋਂ ਨਜ਼ਰ ਆਉਂਦਾ ਹੈ, ਚਾਹੇ ਉਹ ਖਾਣਾ ਹੋਵੇ ਜਾਂ ਫਿਰ ਬਿਸਤਰ, ਜਿੱਥੇ ਉਹ ਮਰਦ ਦੀ ਪਸੰਦ ਅਨੁਸਾਰ ਕਿਸੇ ਵੀ ਤਰੀਕੇ ਢਲ ਜਾਂਦੀ ਹੈ। ਖਾਣਾ ਖਾਣ ਮਗਰੋਂ ਉਹ ਟੀਵੀ ਦੇਖਣ ਲੱਗਾ। ਡਰਾਇੰਗ ਰੂਮ ਵਿੱਚ ਹੀ ਸੋਫੇ ਤੋਂ ਬਿਨਾਂ ਇੱਕ ਬੈੱਡ ਵੀ ਲੱਗਾ ਹੋਇਆ ਸੀ। ਉੱਥੇ ਹੀ ਜੀਵਨ ਨੇ ਆਪਣਾ ਬਿਸਤਰ ਲਗਾ ਲਿਆ ਸੀ। ਲੇਟਦੇ ਹੀ ਉਹਨੂੰ ਸੋਫੇ ਤੇ ਬੀਤੇ ਦੁਪਹਿਰ ਵਾਲਾ ਸੀਨ ਅੱਖਾਂ ਸਾਹਮਣੇ ਘੁੰਮ ਗਿਆ, ਪਰ ਇਸ ਵਕਤ ਰੂਬੀ ਤੇ ਕਿਰਨ ਦਾ ਚਿਹਰਾ ਆਪਣੇ ਵਿੱਚ ਘੁਲ ਮਿਲ ਗਿਆ। ਉਹਨੂੰ ਇਹ ਵੀ ਯਾਦ ਰੱਖਣ ਲਈ ਦਿਮਾਗ ਉੱਤੇ ਜ਼ੋਰ ਪਾਉਣਾ ਪੈ ਰਿਹਾ ਸੀ ਕਿ ਕਾਰ ਵਾਲੀ ਕਿਸ ਕਿਰਨ ਨਾਲ ਸੀ ਤੇ ਸੋਫੇ ਵਾਲੀ ਰੂਬੀ ਨਾਲ। ਇਹ ਦਿਮਾਗ ਦੀ ਇੱਕ ਖਾਸ ਅਵਸਥਾ ਹੁੰਦੀ ਹੈ ਜਦੋਂ ਵਿਅਕਤੀ ਇੱਕੋ ਜਿਹੇ ਅਨੁਭਵਾਂ ਵਿੱਚੋਂ ਗੁਜ਼ਰ ਕੇ ਚਿਹਰਿਆਂ ਨੂੰ ਧੁੰਦਲਾ ਮਹਿਸੂਸ ਕਰ ਲੈਂਦਾ ਹੈ। ਰੂਬੀ ਨੇ ਕਿਚਨ ਵਿਚਲਾ ਆਪਣਾ ਕੰਮ ਮੁਕਾ ਲਿਆ ਤੇ ਫਿਰ ਉਹਦੇ ਲਈ ਦੁੱਧ ਗਰਮ ਕਰਕੇ ਲੈ ਕੇ ਆਈ। ਰੂਮ ਵਿੱਚ ਸਿਰਫ ਟੀਵੀ ਦੀ ਰੌਸ਼ਨੀ ਸੀ। ਉਦੋਂ ਉਹ ਕਿਰਨ ਨਾਲ ਚੈਟ ਕਰ ਰਿਹਾ ਸੀ, ਇਸ ਗੱਲ ਤੋਂ ਬੇਖਬਰ ਕਿ ਰੂਬੀ ਦੁੱਧ ਉਹਦੇ ਸਿਰਹਾਣੇ ਰੱਖ ਕੇ ਖੜ੍ਹੀ ਸੀ। ਉਹ ਕਿਰਨ ਦੀਆਂ ਮਨਮੋਹਕ ਗੱਲਾਂ ਵਿੱਚ ਰੁੱਝਿਆ ਹੋਇਆ ਸੀ। ਕੁਝ ਪਲ ਬੀਤ ਜਾਣ ਮਗਰੋਂ ਉਹਨੂੰ ਇਹ ਖਿਆਲ ਆਇਆ ਕਿ ਰੂਬੀ ਉਹਦੇ ਕੋਲ ਹੀ ਖੜ੍ਹੀ ਹੈ। ਮੋਬਾਈਲ ਨੂੰ ਪਾਸੇ ਕਰਕੇ ਧੁੰਦਲੀ ਰੌਸ਼ਨੀ ਵਿੱਚ ਕੁਝ ਪਲ ਲੰਘਣ ਮਗਰੋਂ ਹੀ ਉਹਦੀਆਂ ਅੱਖਾਂ ਰੂਬੀ ਨੂੰ ਦੇਖਣ ਯੋਗ ਹੋ ਸਕੀਆਂ। ਟੀਵੀ ਦੀ ਰੌਸ਼ਨੀ ਵਿੱਚ ਉਹ ਰੂਬੀ ਦੀ ਨਾਈਟੀ ਦੇ ਰੰਗ ਨੂੰ ਪਛਾਣ ਸਕਣੋਂ ਅਸਮਰੱਥ ਸੀ, ਪਰ ਉਸ ਦੇ ਅੰਦਰੋਂ ਡੁੱਲ੍ਹਦੇ ਹੋਏ ਹੁਸਨ ਨੇ ਅੱਖਾਂ ਨੂੰ ਸੇਕ ਦਿੱਤਾ। ਉਹਨੇ ਉਹਦੇ ਚਿਹਰੇ ਤੋਂ ਪੈਰਾਂ ਤੱਕ ਨਜ਼ਰ ਦੌੜਾਈ ਤੇ ਉੱਠ ਕੇ ਬੈਠ ਹੀ ਗਿਆ। ਬੈਠਦੇ ਹੀ ਰੂਬੀ ਦੀ ਖੂਬਸੂਰਤ ਦੇਹ ਹੋਰ ਵੀ ਵਧੇਰੇ ਸਪਸ਼ਟ ਹੋ ਗਈ।
ਜਿੰਨਾ ਕੁਝ ਦੁਪਹਿਰ ਵੇਲੇ ਲੁਕਿਆ ਹੋਇਆ ਸੀ, ਇਸ ਵਕਤ ਸਭ ਲੁਕ ਕੇ ਵੀ ਸਾਹਮਣੇ ਸੀ। ਨਾਈਟੀ ਦੇ ਡੀਪ ਕੱਟ ਨਾਲ ਉਹਦੇ ਪਥਰਾਏ ਹੋਏ ਸੀਨੇ ਦੀਆਂ ਨਿਵਾਨਾਂ ਤੇ ਉਚਾਈਆਂ ਨੂੰ ਵਧੇਰੇ ਸਪਸ਼ਟ ਕਰ ਦਿੱਤਾ ਸੀ। ਹੁਸਨ ਦੇ ਖਜ਼ਾਨੇ ਨਾਲ ਭਰੇ ਪਰਬਤਾਂ ਵਿੱਚੋਂ ਗੁਜ਼ਰਦੀ ਹੋਈ ਘਾਟੀ ਉਹਨੂੰ ਆਪਣੇ ਵੱਲ ਖਿੱਚ ਰਹੀ ਸੀ ਤੇ ਬੋਲਣ ਲਈ ਮਜਬੂਰ ਕਰ ਰਹੀ ਸੀ। "ਖੁੱਲ੍ਹ ਜਾ ਸਿਮ ਸਿਮ।" ਨਾਈਟੀ ਉਹਦੇ ਪੱਟਾਂ ਨੂੰ ਮਹਿਜ਼ ਥੋੜ੍ਹਾ ਜਿਹਾ ਧੱਕ ਕੇ ਅਚਾਨਕ ਹੀ ਖਤਮ ਹੋ ਰਹੀ ਸੀ। ਐਨੀ ਰੌਸ਼ਨੀ 'ਚ ਵੀ ਉਹਨੂੰ ਰੂਬੀ ਦੇ ਚੰਦਨ ਦੀਆਂ ਗੋਲੀਆਂ ਵਰਗੇ ਪੱਟਾਂ ਦਾ ਰੰਗ ਤੇ ਭਾਰਾਪਨ ਮਹਿਸੂਸ ਹੋ ਰਿਹਾ ਸੀ। ਉਹਨੇ ਸਭ ਕੁਝ ਭੁੱਲ ਕੇ ਰੂਬੀ ਦਾ ਅਰਧ ਮਦਹੋਸ਼ੀ 'ਚ ਹੱਥ ਫੜਿਆ ਤੇ ਉਹਨੂੰ ਆਪਣੇ ਨਾਲ ਹੀ ਬੈੱਡ ਤੇ ਬਿਠਾ ਲਿਆ। ਉਹਦੀਆਂ ਫਲੀਆਂ ਵਰਗੀਆਂ ਉਂਗਲਾਂ ਉਹਦੀਆਂ ਉਂਗਲਾਂ ਵਿੱਚ ਫਸਾ ਕੇ ਹਰਕਤਾਂ ਕਰਨ ਲੱਗੀਆਂ। ਉਹਦੇ ਹੱਥ ਗੁੱਟ ਤੋਂ ਕੂਹਣੀ ਤੇ ਕੂਹਣੀ ਤੋਂ ਮੋਢਿਆਂ ਤੱਕ ਖਿਸਕ ਕੇ ਚਲੇ ਗਏ। ਦੋਵਾਂ ਦੇ ਚਿਹਰੇ ਇੱਕ ਦੂਸਰੇ ਦੇ ਕੋਲ ਆਏ, ਬੁੱਲ੍ਹਾਂ ਨਾਲ ਬੁੱਲ੍ਹ ਟਕਰਾਏ ਤੇ ਬੇਹਿਸਾਬ ਪਿਆਸ ਨਾਲ ਦੋਵੇਂ ਇੱਕ ਦੂਸਰੇ ਨੂੰ ਚੁੰਮਣ ਲੱਗੇ। ਜੀਵਨ ਦੇ ਹੱਥ ਰੂਬੀ ਦੇ ਸੀਨੇ ਨਾਲ ਟਕਰਾ ਕੇ ਖੇਡਣ ਲੱਗੇ ਤਾਂ ਰੂਬੀ ਇੱਕ ਪਲ ਲਈ ਮਦਹੋਸ਼ ਹੋ ਗਈ। ਕਈ ਵਰ੍ਹਿਆਂ ਮਗਰੋਂ ਇਹ ਪਲ ਉਹਦੇ ਲਈ ਵਾਪਸ ਆਏ ਸੀ। ਇਸ ਛੂਹ ਲਈ ਉਹ ਤਰਸਦੀ ਪਈ ਸੀ। ਉਸ ਦਾ ਬੇਕਾਬੂ ਹੋ ਜਾਣਾ ਬਣਦਾ ਸੀ। ਕਰੀਬ-ਕਰੀਬ ਇਹੋ ਹਾਲ ਇਸ ਵਕਤ ਜੀਵਨ ਦਾ ਵੀ ਸੀ। ਉਹਦੇ ਅੰਦਰ ਦਾ ਵੀ ਕਈ ਵਰ੍ਹਿਆਂ ਤੋਂ ਰੁਕਿਆ ਹੋਇਆ ਤੂਫਾਨ ਅੱਜ ਸਵੇਰ ਤੋਂ ਦੋ ਵਾਰ ਬਾਹਰ ਆ ਕੇ ਮੁੜ ਚੁੱਕਾ ਸੀ। ਇਸ ਲਈ ਉਹਨੂੰ ਉਡੀਕ ਬਹੁਤ ਹੀ ਭਾਰੀ ਜਾਪ ਰਹੀ ਸੀ। ਉਹਦੇ ਹੱਥਾਂ ਨੇ ਰੂਬੀ ਦੇ ਜਿਸਮ ਦੇ ਪੋਰ-ਪੋਰ ਨੂੰ ਟੋਹਿਆ, ਜਿਸ ਵਿੱਚ ਉਤੇਜਨਾ ਛਲਕ ਰਹੀ ਸੀ। ਜਦੋਂ ਰੂਬੀ ਦੇ ਹੱਥਾਂ ਨੇ ਉਹਦੇ ਜਿਸਮ ਤੋਂ ਕੱਪੜਿਆਂ ਨੂੰ ਅਲੱਗ ਕਰ ਦਿੱਤਾ, ਉਹਨੂੰ ਵੀ ਪਤਾ ਨਾ ਲੱਗਾ। ਰੂਬੀ ਦੇ ਜਿਸਮ ਨੂੰ ਬੇਪਰਦ ਕਰਨ ਲਈ ਸਿਰਫ ਇੱਕ ਟਿਕ ਦੀ ਆਵਾਜ਼ ਹੋਈ ਤੇ ਹੁਣ ਪੂਰੇ ਤੌਰ ਤੇ ਰੂਬੀ ਉਹਦੇ ਸਾਹਮਣੇ ਸੀ। ਹੁਸਨ ਤੇ ਜਵਾਨੀ ਨਾਲ ਪੂਰੀ ਤਰ੍ਹਾਂ ਭਰ ਜਾਣ ਮਗਰੋਂ ਪਹਿਲੀ ਵਾਰ ਦੋਵੇਂ ਇੱਕ ਦੂਸਰੇ ਦੇ ਸਾਹਮਣੇ ਸੀ। ਉਹਨਾਂ ਨੇ ਇੱਕ ਦੂਸਰੇ ਦੇ ਕੱਚੇ ਤੇ ਅੱਧ ਪੱਕੇ ਹੁਸਨ ਨੂੰ ਮੰਨਿਆ ਸੀ ਤੇ ਇਹ ਵਕਤ ਪੂਰੀ ਤਰ੍ਹਾਂ ਪੱਕੇ ਫਲਾਂ ਵਿੱਚੋਂ ਰਸ ਲੈਣ ਦਾ ਸੀ। ਕਾਹਲ ਦੋਵਾਂ ਵੱਲੋਂ ਬਰਾਬਰ ਸੀ। ਸਾਹਾਂ ਦੀ ਬਦਲੀ ਹੋਈ ਆਵਾਜ਼ ਤੇ ਹੱਥਾਂ ਦੀਆਂ ਹਰਕਤਾਂ ਨਾਲ ਦੋਵੇਂ ਇੱਕ ਦੂਸਰੇ ਨੂੰ ਸਮਝਦੇ ਸੀ। ਜਿਸਮਾਂ ਦੀ ਲੈਅ ਤੇ ਰਫ਼ਤਾਰ ਤੋਂ ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ। ਰੂਬੀ ਨੂੰ ਆਪਣੀਆਂ ਬਾਹਾਂ ਵਿੱਚ ਇਕੱਠੇ ਕਰਕੇ ਜੀਵਨ ਪੂਰੀ ਤਰ੍ਹਾਂ ਉਸਦੇ ਜਿਸਮ ਤੇ ਫੈਲ ਗਿਆ। ਅੱਜ ਪਹਿਲੀ ਵਾਰ ਉਹਨੂੰ ਜਾਪ ਰਿਹਾ ਸੀ ਜਿਵੇਂ ਉਹਨੇ ਰੂਬੀ ਦੇ ਪੂਰੇ ਜਿਸਮ ਨੂੰ ਢਕਿਆ ਹੋਏ। ਪਹਿਲੀ ਵਾਰ ਉਹਨੂੰ ਮਹਿਸੂਸ ਹੋਇਆ ਕਿ ਉਹ ਰੂਬੀ ਉੱਤੇ ਹਾਵੀ ਸੀ, ਹਰ ਪੱਖੋਂ ਹੀ। ਇੱਕ ਜੋਸ਼ ਤੇ ਇੱਕ ਨਵੀਂ ਊਰਜਾ ਉਹਦੇ ਪੂਰੇ ਤਨ ਬਦਨ ਵਿੱਚ ਦੌੜ ਰਹੀ ਸੀ। ਰੂਬੀ ਦੀਆਂ ਮਦਹੋਸ਼ ਅੱਖਾਂ ਤੇ ਸਰਗੋਸ਼ੀਆਂ ਉਹਦੇ ਕੰਨਾਂ ਵਿੱਚ ਰਸ ਘੋਲ ਰਹੀਆਂ ਸੀ।
ਰੂਬੀ ਦੇ ਮੋਢਿਆਂ ਤੇ ਕੱਸੇ ਹੋਏ ਹੱਥ ਤੇ ਲੱਕ ਤੇ ਕੱਸੇ ਹੋਏ ਪੈਰ ਹਰ ਪਲ ਉਹਨੂੰ ਆਪਣੇ ਜ਼ੋਰ ਨੂੰ ਵਧਾਉਣ ਲਈ ਹੱਲਾਸ਼ੇਰੀ ਦੇ ਰਹੀਆਂ ਸੀ। ਦੋਵਾਂ ਦੇ ਸਾਲਾਂ ਦੇ ਨਿਚੋੜ ਦਾ ਗਵਾਹ ਕਮਰੇ ਦੀਆਂ ਦੀਵਾਰਾਂ ਤੇ ਸਮੇਂ ਤੋਂ ਇਲਾਵਾ ਕੋਈ ਨਹੀਂ ਸੀ। ਥਕੇਵੇਂ ਨਾਲ ਟੁੱਟ ਕੇ ਜਦੋਂ ਉਹ ਇੱਕ ਦੂਸਰੇ ਦੀਆਂ ਬਾਹਾਂ ਵਿੱਚ ਡਿੱਗੇ ਤਾਂ ਉਹਨਾਂ ਨੂੰ ਸਭ ਕੁਝ ਭੁੱਲ ਗਿਆ ਸੀ। ਚੱਲਦਾ ਹੋਇਆ ਟੀਵੀ, ਠੰਡਾ ਹੋ ਰਿਹਾ ਦੁੱਧ, ਸਾਇਲੈਂਟ ਫੋਨ ਤੇ ਆ ਰਹੇ ਕਿਰਨ ਦੇ ਮੈਸੇਜ ਤੇ ਕਾਲ। ਜੀਵਨ ਸਵਖਤੇ ਉੱਠਿਆ ਤਾਂ ਉਹਦੇ ਪਿੰਡੇ ਵਿੱਚ ਹਾਲੇ ਵੀ ਬੀਤੀ ਰਾਤ ਦੇ ਮਿੱਠੇ-ਮਿੱਠੇ ਅਹਿਸਾਸ ਜਾਗ ਰਹੇ ਸੀ। ਰਾਤ ਭਰ ਰੂਬੀ ਦੇ ਭਰਵੇਂ ਜੁੱਸੇ ਨੂੰ ਆਪਣੀਆਂ ਬਾਹਾਂ ਵਿੱਚ ਭਰ ਕੇ ਉਹ ਸੁੱਤਾ ਰਿਹਾ ਸੀ, ਪਰ ਹੁਣ ਜਾਗ ਖੁੱਲ੍ਹੀ ਤਾਂ ਕਲਾਵਾ ਖਾਲੀ ਸੀ। ਉਹਦੇ ਜਿਸਮ ਵਿੱਚ ਹੱਲੇ ਵੀ ਰੋਮ-ਰੋਮ ਮੁਹੱਬਤ ਲਈ ਜਗਿਆ ਹੋਇਆ ਸੀ। ਉਹਨੂੰ ਬੁਰਾ ਲੱਗਾ ਕਿ ਰੂਬੀ ਇੰਜ ਉਹਨੂੰ ਸੁੱਤੇ ਨੂੰ ਛੱਡ ਕੇ ਉੱਠ ਗਈ ਸੀ, ਪਰ ਬਾਹਰੋਂ ਆਉਂਦੀਆਂ ਆਵਾਜ਼ਾਂ ਸੁਣ ਕੇ ਉਹਨੂੰ ਥੋੜ੍ਹੀ ਹੋਸ਼ ਆਈ। ਸ਼ਾਇਦ ਕੋਈ ਰੂਬੀ ਨਾਲ ਗੱਲਾਂ ਕਰ ਰਹੀ ਸੀ। ਜ਼ਰੂਰ ਕੋਈ ਉਹਦੇ ਸੁੱਤੇ ਹੋਏ ਆ ਗਿਆ ਸੀ ਤੇ ਉਹ ਨੀਂਦ ਵਿੱਚ ਸੀ, ਇਸ ਲਈ ਰੂਬੀ ਉੱਠ ਕੇ ਚਲੀ ਗਈ ਸੀ। ਉਹਨੇ ਆਪਣੇ ਸਰ੍ਹਾਣੇ ਹੱਥ ਮਾਰਿਆ ਤਾਂ ਫੋਨ ਤੇ ਮਿਸ ਕਾਲਸ ਤੇ ਮੈਸੇਜ ਦੇਖ ਕੇ ਤ੍ਰਭਕ ਪਿਆ। ਇੱਕ ਪਲ ਲਈ ਕਿਰਨ ਉਹਦੇ ਜਿਸਮ 'ਚ ਬਿਜਲੀ ਬਣ ਕੇ ਦੌੜੀ। ਉਹਦੀ ਨੀਂਦ ਉੱਡ ਗਈ ਤੇ ਜਿਸਮ ਢਿੱਲਾ ਪੈ ਗਿਆ। ਰੂਬੀ ਨਾਲ ਇਸ਼ਕ ਲੜਾਉਂਦੇ ਹੋਏ ਉਹ ਕਿਰਨ ਨੂੰ ਭੁੱਲ ਹੀ ਗਿਆ ਸੀ। ਰੂਬੀ ਦੇ ਕਿੰਨੇ ਸਾਰੇ ਮੈਸੇਜ ਤੇ ਕਾਲ ਦੇਖੇ, ਸਭ ਫਿਕਰਾਂ ਨਾਲ ਭਰੇ ਹੋਏ ਸੀ। ਉਹਨੇ ਫੋਨ ਕੀਤਾ ਤਾਂ ਅੱਗਿਓਂ ਬਹੁਤ ਹੀ ਗੁੱਸੇ ਭਰੀ ਆਵਾਜ਼, ਲੜਨ ਵਾਲੇ ਅੰਦਾਜ਼ 'ਚ ਕਿਰਨ ਬੋਲੀ, "ਫੋਨ ਨਹੀਂ ਦੇਖਿਆ ਇੰਨਾ ਟਾਈਮ? ਮੈਨੂੰ ਫਿਕਰ ਹੋ ਰਹੀ ਸੀ।" ਜੀਵਨ ਨੇ ਕਿੰਨਾ ਕੁਝ ਸਮਝਾਉਣ ਦੇ ਲਹਿਜੇ ਨਾਲ ਗੱਲ ਤੋਰਨੀ ਚਾਹੀ, ਪਰ ਉਹਦੇ ਸਭ ਬਹਾਨੇ ਕਿਰਨ ਸਾਹਮਣੇ ਫਿੱਕੇ ਪੈ ਰਹੇ ਸੀ। ਉਸ ਕੋਲ ਕੋਈ ਬਹਾਨਾ ਸੀ ਵੀ ਨਹੀਂ। ਉਹਨੂੰ ਯਾਦ ਆਇਆ ਕਿ ਅਚਾਨਕ ਗੱਲ ਕਰਦੇ ਹੀ ਉਹਦੇ ਕੋਲ ਰੂਬੀ ਆਈ ਤੇ ਉਸ ਮਗਰੋਂ ਸਭ ਕੁਝ ਉਸੇ ਵਿੱਚ ਗਵਾਚ ਗਿਆ। ਕਿਰਨ ਨੇ ਗੁੱਸੇ ਵਿੱਚ ਫੋਨ ਕੱਟ ਦਿੱਤਾ। ਉਹ ਦੁਬਾਰਾ ਕਾਲ ਕਰਦਾ, ਇਸ ਤੋਂ ਪਹਿਲਾਂ ਹੀ ਰੂਬੀ ਕਮਰੇ ਵਿੱਚ ਚਾਹ ਲੈ ਕੇ ਆ ਗਈ। ਜੀਵਨ ਥੋੜ੍ਹਾ ਉਲਝਿਆ ਹੋਇਆ ਸੀ। ਉਹ ਰੂਬੀ ਦੇ ਚਿਹਰੇ ਤੇ ਆਈ ਤਾਜ਼ਗੀ ਤੇ ਉਹਦੇ ਮਹਿਕਾਂ ਛੱਡਦੇ ਜਿਸਮ ਵੱਲ ਭੋਰਾ ਧਿਆਨ ਨਹੀਂ ਗਿਆ। ਰੂਬੀ ਨੇ ਹੀ ਦੱਸਿਆ ਕਿ ਉਹਦੀ ਫਲੈਟਮੇਟ ਆ ਗਈ ਹੈ, ਇਸ ਲਈ ਉਹ ਉਦੋਂ ਹੀ ਉੱਠ ਕੇ ਚਲੀ ਗਈ ਸੀ ਤੇ ਫਿਰ ਉਹ ਉਹਦੇ ਕੋਲ ਹੀ ਸੌਂ ਗਈ ਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਹਨੂੰ ਭੋਰਾ ਵੀ ਸ਼ੱਕ ਹੋਏ। ਹੁਣ ਵੀ ਉਹ ਚਾਹ ਫੜਾ ਕੇ ਜਾਣਾ ਚਾਹੁੰਦੀ ਸੀ, ਪਰ ਇਹ ਵੀ ਚਾਹੁੰਦੀ ਸੀ ਕਿ ਜੀਵਨ ਉਹਦੇ ਵੱਲ ਤੱਕੇ ਤੇ ਉਹਦੀ ਸਵੇਰ ਦੀ ਸੂਰਜ ਦੀ ਲਾਲੀ ਵਾਂਗ ਖਿੜੇ ਹੋਏ ਹੁਸਨ ਦੀ ਤਾਰੀਫ਼ ਕਰੇ, ਜਿਹੜਾ ਜੀਵਨ ਦੇ ਹੱਥਾਂ 'ਚ ਪੈ ਕੇ ਤੇ ਜਿਸਮ ਨਾਲ ਖਹਿ ਕੇ ਤਾਜ਼ਾ ਤਰੀਨ ਹੋ ਗਿਆ ਸੀ, ਕਿਸੇ ਅੱਲ੍ਹੜ ਕੁਆਰੀ ਵਰਗਾ। ਉਹਨੂੰ ਉਲਝਿਆ ਵੇਖ ਕੇ ਰੂਬੀ ਨੇ ਕਾਰਨ ਪੁੱਛਿਆ ਤਾਂ ਜੀਵਨ ਨੇ ਦੱਸਿਆ, ਕਿਰਨ ਦੀ ਨਾਰਾਜ਼ਗੀ ਬਾਰੇ ਦੱਸਿਆ ਤੇ ਬੋਲਿਆ, "ਮੇਰੇ ਤੋਂ ਇਹ ਸਭ ਨਖਰੇ ਨਹੀਂ ਝੱਲੇ ਜਾਂਦੇ, ਇਸੇ ਲਈ ਮੈਂ ਉਹਨੂੰ ਮਿਲਣ ਨਹੀਂ ਸੀ ਜਾਂਦਾ। ਚੰਗਾ ਸੀ ਜਦੋਂ ਤੱਕ ਨਹੀਂ ਸੀ ਮਿਲੇ। ਹੁਣ ਇੱਕ ਨਵੀਂ ਟੈਨਸ਼ਨ ਹਰ ਵੇਲੇ ਨਾਲ ਰਹੂ। ਕੌਣ ਰੁੱਸੀਆਂ ਮਨਾਉਂਦਾ ਫਿਰੇ?" ਰੂਬੀ ਇੱਕ ਪਲ ਲਈ ਰੁਕ ਗਈ, ਆਪਣਾ ਆਪ ਭੁੱਲ ਗਿਆ ਤੇ ਮੁੜ ਯਾਦ 'ਚ ਆਇਆ ਕਿ ਉਹਨਾਂ ਵਿੱਚ ਇਹ ਮੁਲਾਕਾਤ ਇੱਕ ਪਾੜੇ ਦੀ ਮੁਲਾਕਾਤ ਹੈ।
ਇਸ ਤੋਂ ਮਗਰੋਂ ਜੁਦਾ ਰਾਹ ਕਿੱਧਰ ਨੂੰ ਭੁਗਤਣਗੇ, ਕੋਈ ਨਹੀਂ ਜਾਣਦਾ। ਰੂਬੀ ਬੇਸ਼ੱਕ ਜਾਣਦੀ ਸੀ ਕਿ ਮਰਦ ਖੁਦ ਨੂੰ ਭਾਵੇਂ ਕਲਾਕਾਰ ਸਮਝਣ, ਪਰ ਔਰਤ ਦੇ ਕੋਲ ਵੀ ਕਿੰਨੇ ਹੀ ਤੀਰ ਹੁੰਦੇ ਹਨ ਕਿ ਉਹ ਕਹਿੰਦੇ ਕਹਾਉਂਦੇ ਮਰਦਾਂ ਨੂੰ ਵੀ ਆਪਣੇ ਤੇ ਟਿਕਾ ਲੈਂਦੀਆਂ ਹਨ। ਇਹ ਕੁਝ ਵਾਪਰਦਾ ਹੈ। ਵੈਸੇ ਵੀ ਮਰਦ ਇੱਕ ਪਤੀਵਰਤਾ ਪਤਨੀ ਇੱਕ ਬਾਹਰੀ ਸੰਬੰਧ ਰੱਖਣ ਵਾਲੀ ਔਰਤ ਨੂੰ ਵਧੇਰੇ ਤਰਜੀਹ ਦਿੰਦਾ ਹੀ ਹੈ, ਕਿਉਂਕਿ ਉਹ ਉਹਦੇ ਪਰਿਵਾਰ ਤੇ ਉਹਦੇ ਇਸ ਦੁਨੀਆ ਵਿੱਚ ਸਮਾਜਿਕ ਓਹਲੇ ਨੂੰ ਕਾਇਮ ਰੱਖਦੀ ਹੈ, ਜਿਸ ਨਾਲ ਉਸ ਦਾ ਇੱਕ ਸਨਮਾਨਯੋਗ, ਇੱਜ਼ਤਵਾਨ, ਕਬੀਲਦਾਰ ਤੇ ਸਮਾਜਿਕ ਆਦਮੀ ਬਣੇ ਰਹਿਣ ਦਾ ਭਰਮ ਬਣਿਆ ਰਹਿੰਦਾ ਹੈ। ਹਰ ਸਮਾਜਿਕ ਇਕੱਠ ਵਿੱਚ ਇਹੋ ਜਿਹੇ ਮਰਦ ਹਮੇਸ਼ਾ ਹੀ ਮਾਣ ਨਾਲ ਬੁਲਾਏ ਜਾਂਦੇ ਹਨ। ਰੂਬੀ ਨੂੰ ਨਹੀਂ ਪਤਾ ਸੀ ਕਿ ਆਉਣ ਵਾਲਾ ਜੀਵਨ ਕਿਹੋ ਜਿਹਾ ਹੋਏਗਾ। ਹੁਣ ਤਾਂ ਉਹਨੂੰ ਸਿਰਫ ਇਹੋ ਦੁੱਖ ਸੀ ਕਿ ਉਸ ਦੀ ਫਲੈਟਮੇਟ ਜਲਦੀ ਕਿਉਂ ਆ ਗਈ ਹੈ ਤੇ ਉਹਨਾਂ ਦੀ ਇੱਕ ਹੋਰ ਸੁਨਹਿਰੀ ਯਾਦ ਉਹਦੇ ਕਰਕੇ ਰੁਲ ਗਈ। ਅੱਗੇ ਆਉਂਦਾ ਵਕਤ ਬਹੁਤ ਕੋਰਾ ਹੋਣ ਵਾਲਾ ਸੀ। ਉਹਨੇ ਚਾਹ ਰੱਖੀ ਤੇ ਜੀਵਨ ਨੂੰ ਸਲਾਹ ਦਿੱਤੀ ਕਿ ਉਹ ਕਿਰਨ ਨੂੰ ਫੋਨ ਕਰਕੇ ਬੁਲਾ ਲਵੇ ਤੇ ਜਾਂਦੇ ਜਾਂਦੇ ਉਹਦੇ ਵਾਲਾਂ 'ਚ ਹੱਥ ਫੇਰਿਆ। ਉਸ ਵਕਤ ਰੂਬੀ ਦਾ ਗਲੇਡੂ ਭਰ ਆਇਆ ਤੇ ਅੱਖਾਂ ਵਿੱਚੋਂ ਹੰਝੂ ਆ ਗਏ। ਮੂੰਹ ਘੁਮਾ ਕੇ ਵਾਪਸ ਜਾਂਦੇ ਹੋਏ ਉਹਨੇ ਵਾਲਾਂ ਨਾਲ ਬੰਨ੍ਹੇ ਤੌਲੀਏ ਨਾਲ ਅੱਖਾਂ ਪੂੰਝ ਲਈਆਂ। ਉਸਦੇ ਤੋਰ ਵਿੱਚੋਂ ਉਹ ਲਚਕ ਗਾਇਬ ਹੋ ਗਈ ਸੀ ਜਿਹੜੀ ਆਉਂਦੇ ਹੋਏ ਸੀ। ਜੀਵਨ ਨੇ ਇਸ ਵਾਰ ਪੂਰਾ ਬਹਾਨਾ ਬਣਾ ਕੇ ਤੇ ਕਹਾਣੀ ਬਣਾ ਕੇ ਕਿਰਨ ਨੂੰ ਮਨਾ ਵੀ ਲਿਆ ਤੇ ਫਿਰ ਬਹਾਨੇ ਨਾਲ ਫੋਨ ਵੀ ਕੱਟ ਦਿੱਤਾ। ਚਾਹ ਪੀ ਕੇ ਉਹਨੇ ਪਹਿਲਾਂ ਆਪਣੇ ਸਮਾਨ ਦੀ ਮੁੜ ਪੈਕਿੰਗ ਕੀਤੀ। ਕਿਰਨ ਦੀ ਗਿਫਟ ਕੀਤੀ ਘੜੀ ਨੂੰ ਗੁੱਟ ਤੇ ਸਜਾਇਆ, ਉਹਦੀ ਫੋਟੋ ਕਲਿੱਕ ਕੀਤੀ ਤੇ ਕਿਰਨ ਨੂੰ ਭੇਜੀ। ਫਿਰ ਨਹਾ ਕੇ ਉਹਨੇ ਬ੍ਰੇਕਫਾਸਟ ਕੀਤਾ। ਰੂਬੀ ਦੀ ਦੋਸਤ ਨਾਲ ਉਹਦੀ ਹਾਈ ਹੈਲੋ ਹੋਈ, ਪਰ ਉਹਨੇ ਬਹੁਤੀ ਗੱਲ ਨਾ ਕੀਤੀ। ਪਤਾ ਨਹੀਂ ਉਹ ਕੁੜੀ ਉਹਦੇ ਚਿਹਰੇ ਤੋਂ ਕੀ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ। ਰੂਬੀ ਨੇ ਇਹੋ ਦੱਸਿਆ ਸੀ ਕਿ ਉਹਦਾ ਕਜ਼ਨ ਆਇਆ ਹੈ। ਘਰੋਂ ਬਾਹਰ ਰਹਿੰਦੇ ਮੁੰਡੇ ਕੁੜੀਆਂ ਵਿੱਚ ਕਜ਼ਨ ਆਇਆ ਜਾਂ ਆਈ ਦਾ ਅਰਥ ਹਮੇਸ਼ਾ ਹੀ ਡਬਲ ਮੀਨਿੰਗ ਹੀ ਰਿਹਾ ਹੈ। ਇਹ ਕੋਡ ਨੇਮ ਹਮੇਸ਼ਾ ਤੋਂ ਹੀ ਆਪਣੇ ਬਾਹਰੀ ਰਿਸ਼ਤੇ ਨੂੰ ਲੁਕੋ ਕੇ ਰੱਖਣ ਲਈ ਵਰਤਿਆ ਜਾਂਦਾ ਰਿਹਾ ਹੈ ਤੇ ਵਰਤਿਆ ਜਾਂਦਾ ਹੈ। ਇਸ ਲਈ ਰੂਬੀ ਦੀ ਫਲੈਟਮੇਟ ਵੀ ਇਹੋ ਲੱਭ ਰਹੀ ਸੀ। ਜਿਸ ਹਾਲਤ 'ਚ ਰੂਬੀ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਸੀ, ਉਸ ਤੋਂ ਉਹਨੂੰ ਜਾਪਿਆ ਤਾਂ ਨਹੀਂ ਸੀ ਕਿ ਉਹ ਰਾਤ ਭਰ ਸੁੱਤੀ ਹੋਏਗੀ। ਇਸ ਲਈ ਉਹਦਾ ਦਿਮਾਗ ਹੁਣ ਇਸ ਗੱਲ ਦੀ ਪੁਸ਼ਟੀ ਕਰਨ ਲਈ ਜੀਵਨ ਨਾਲ ਗੱਲਾਂ ਮਾਰਦੀ ਹੋਈ ਚਿਹਰਾ ਪੜ੍ਹ ਰਹੀ ਸੀ। ਇਸ ਲਈ ਜੀਵਨ ਨੇ ਜਲਦੀ ਨਾਲ ਨਾਸ਼ਤਾ ਕੀਤਾ। ਰੂਬੀ ਨੂੰ ਦੂਰੋਂ ਹੀ ਸਲਾਮ ਕਰਨੀ ਪਈ। ਜਾਂਦੇ ਵਾਰ ਦੀ ਗਲਵੱਕੜੀ ਦੀ ਤਾਂਘ ਦਿਲ ਵਿੱਚ ਹੀ ਰਹਿ ਗਈ ਸੀ। ਜੀਵਨ ਨੇ ਕਿਹਾ ਉਹ ਜਲਦੀ ਆਏਗਾ ਤੇ ਆਉਂਦੀ ਛੁੱਟੀ ਤੇ ਘਰ ਜਾਣ ਦੀ ਬਜਾਏ ਇੱਥੇ ਹੀ ਆਏਗਾ। ਉਸ ਦਾ ਵਾਅਦਾ ਤਾਂ ਵੱਡਾ ਸੀ।
ਪਰ ਰੂਬੀ ਨੂੰ ਪਤਾ ਨਹੀਂ ਕਿਉਂ ਜਿਵੇਂ ਸਾਹਮਣੇ ਆਉਂਦਾ ਸੱਚ ਦਿਸ ਰਿਹਾ ਸੀ। ਉਹਨੂੰ ਜਾਪ ਰਿਹਾ ਸੀ ਕਿ ਸ਼ਾਇਦ ਇਹ ਉਹਨਾਂ ਦੀ ਆਖਰੀ ਮੁਲਾਕਾਤ ਸੀ ਤੇ ਕੱਲ੍ਹ ਵਾਲੀ ਸ਼ਗਨਾਂ ਭਰੀ ਰਾਤ ਸ਼ਾਇਦ ਮੁੜ ਕੇ ਨਹੀਂ ਆਉਣ ਵਾਲੀ। ਇਸ ਲਈ ਜੀਵਨ ਦੇ ਜਾਂਦੇ ਹੀ ਉਹਨੇ ਖੁਦ ਨੂੰ ਹਨੇਰੇ ਕਮਰੇ 'ਚ ਕੈਦ ਕਰ ਲਿਆ ਤੇ ਆਪਣੀ ਕਿਸਮਤ ਉੱਤੇ ਹਮੇਸ਼ਾ ਦੀ ਤਰ੍ਹਾਂ ਹੰਝੂ ਵਹਾਉਣ ਲੱਗੀ। ਜੀਵਨ ਨਾਲ ਬੀਤਿਆਂ ਹੁਣ ਤੱਕ ਦੀ ਪੂਰੀ ਜ਼ਿੰਦਗੀ ਉਹਦੀਆਂ ਅੱਖਾਂ ਸਾਹਮਣੇ ਤੋਂ ਗੁਜ਼ਰਨ ਲੱਗੀ। ਉਹਨੂੰ ਜਾਪ ਰਿਹਾ ਸੀ ਕਿ ਉਹੀ ਇੱਕੋ ਇੱਕ ਮਰਦ ਸੀ ਜਿਹੜਾ ਉਹਦੇ ਲਈ ਬਣਿਆ ਸੀ, ਪਰ ਉਹ ਗਲਤ ਥਾਵੇਂ ਗਲਤ ਸਮੇਂ ਪੈਦਾ ਹੋਇਆ। ਉਸਦੇ ਦੋਵੇਂ ਬੱਚਿਆਂ ਦਾ ਬਾਪ ਹੋ ਕੇ ਵੀ ਉਹ ਸਮਾਜ ਸਾਹਮਣੇ ਆ ਕੇ ਨਹੀਂ ਦੱਸ ਸਕਦੇ। ਸਮਾਜ ਦੇ ਡਰ ਤੋਂ ਹੁਣ ਦੋਵੇਂ ਹੀ ਅਜਿਹੇ ਫੈਸਲੇ ਲੈ ਕੇ ਜ਼ਿੰਦਗੀ ਗੁਜ਼ਾਰਨ ਵਾਲੇ ਸੀ, ਜਿਹੜੇ ਇਸ ਵੇਲੇ ਰੂਬੀ ਨੂੰ ਤਾਂ ਘੱਟੋ-ਘੱਟ ਕੰਡਿਆਂ ਦੀ ਸੇਜ ਵਰਗੇ ਸੀ। ਉੱਪਰੋਂ ਦੋ ਬੱਚੇ ਜਿਨ੍ਹਾਂ ਲਈ ਰੂਬੀ ਨੂੰ ਹਰ ਹਾਲ 'ਚ ਜਿਉਣਾ ਹੀ ਪੈਣਾ ਸੀ। ਭਾਵੇਂ ਉਹਦੇ ਅੰਦਰਲਾ ਖਲਾਅ, ਉਹਦੇ ਜਿਸਮ ਦਾ ਅਧੂਰਾਪਨ ਜੀਵਨ ਨੂੰ ਮਿਲਣ ਦੀ ਤਾਂਘ ਉਹਨੂੰ ਕਿੰਨਾ ਵੀ ਤੰਗ ਕਰੇ। ਨਵਦੀਪ ਨਾਲ ਬੀਤੀ ਇੱਕ ਰਾਤ ਤੋਂ ਬਿਨਾਂ ਤੇ ਜੀਵਨ ਤੋਂ ਬਿਨਾਂ ਉਹਨੇ ਜ਼ਿੰਦਗੀ ਭਰ ਕਿਸੇ ਹੋਰ ਮਰਦ ਦਾ ਤਸੱਵਰ ਵੀ ਨਹੀਂ ਸੀ ਕੀਤਾ। ਇਸ ਦੇ ਬਾਵਜੂਦ ਉਹਦਾ ਰਿਸ਼ਤਾ ਗੈਰ ਸਮਾਜਿਕ ਸੀ ਤੇ ਸਮਾਜ ਲਈ ਗੰਦਾ ਤੇ ਘਟੀਆ ਸੀ, ਜਿੱਥੇ ਲੱਖਾਂ ਹੀ ਲੋਕ ਇੱਕੋ ਵੇਲੇ ਵੀ ਕਈ ਥਾਵੇਂ ਰਿਸ਼ਤੇ ਰੱਖਦੇ ਹੋਏ ਸਮਾਜ 'ਚ ਕੁਲੀਨ ਬਣ ਕੇ ਘੁੰਮਦੇ ਰਹਿੰਦੇ ਹਨ। ਕੀ ਰੂਬੀ ਸਿਰਫ ਕਿਸੇ ਤਨੋਂ ਮਨੋਂ ਕਿਸੇ ਇੱਕ ਦੇ ਹੋ ਜਾਣ ਦੀ ਸਜ਼ਾ ਭੁਗਤ ਰਹੀ ਸੀ ਤੇ ਆਪਣੇ ਪਤੀ ਦੇ ਕਾਤਿਲ ਦੀ ਦੋਸ਼ੀ ਵੀ? ਇਹ ਇੱਕ ਵੱਡਾ ਸਵਾਲ ਸੀ। ਜੀਵਨ ਦੇ ਜ਼ਿੰਦਗੀ ਵਿੱਚ ਹੁਣ ਨਵੀਂ ਬਹਾਰ ਆਈ ਸੀ। ਇਸ ਬਹਾਰ ਦਾ ਨਾਮ ਕਿਰਨ ਸੀ। ਪਰ ਉਹਦੇ ਦਿਲ ਨੂੰ ਸਕੂਨ ਰੂਬੀ ਨਾਲ ਸੀ। ਉਹ ਕਿਰਨ ਨਾਲ ਗੱਲ ਕਰ ਰਿਹਾ ਹੁੰਦਾ, ਇੰਜ ਲੱਗਦਾ ਜਿਵੇਂ ਰੂਬੀ ਨੂੰ ਧੋਖਾ ਦੇ ਰਿਹਾ ਹੋਏ। ਰੂਬੀ ਨਾਲ ਗੱਲ ਕਰਦਾ ਤਾਂ ਇੰਜ ਲੱਗਦਾ ਕਿਰਨ ਨੂੰ ਹਨੇਰੇ ਵਿੱਚ ਰੱਖ ਰਿਹਾ ਹੋਏ। ਕਦੇ-ਕਦੇ ਉਹਨੂੰ ਲੱਗਦਾ ਕਿਰਨ ਨੂੰ ਸਭ ਸੱਚ ਦੱਸ ਦੇਵੇ, ਉਹਦੀ ਲੰਘੀ ਜ਼ਿੰਦਗੀ ਦਾ ਕੋਈ ਰਾਜ਼ਦਾਰ ਹੋਣਾ ਚਾਹੀਦਾ ਹੈ। ਫਿਰ ਲੱਗਦਾ ਕਿ ਅਜੇ ਕੋਈ ਮੌਕਾ ਨਹੀਂ, ਸਮਾਂ ਆਉਣ ਤੇ ਦੱਸ ਦੇਵੇਗਾ। ਫਿਰ ਕਦੇ ਉਹਨੂੰ ਲੱਗਦਾ ਕਿ ਉਹ ਵੀ ਰੂਬੀ ਨੂੰ ਸਲਾਹ ਦੇਵੇ ਕਿ ਵਿਆਹ ਕਰਵਾ ਲਵੇ, ਪਰ ਰੂਬੀ ਕਿਤੇ ਇਹ ਨਾ ਸਮਝੇ ਕਿ ਉਹਦੇ ਤੋਂ ਪਿੱਛਾ ਛੁਡਾਉਣ ਦਾ ਯਤਨ ਕਰ ਰਿਹਾ ਹੈ। ਇਹਨਾਂ ਗੱਲਾਂ ਕਰਕੇ ਕਦੇ ਉਹ ਬਹੁਤ ਉਲਝ ਜਾਂਦਾ। ਅਜਿਹੇ ਸਮੇਂ ਉਹਦਾ ਨਾ ਤਾਂ ਕਿਰਨ ਨਾਲ ਗੱਲ ਕਰਨ ਦਾ ਦਿਲ ਕਰਦਾ ਤੇ ਨਾ ਹੀ ਰੂਬੀ ਨਾਲ। ਉਹ ਇਕੱਲਾ ਰਹਿਣ ਦਾ ਯਤਨ ਕਰਦਾ। ਰੂਬੀ ਇਸ ਗੱਲ ਨੂੰ ਸਮਝ ਜਾਂਦੀ ਤਾਂ ਉਹਨੂੰ ਬਹੁਤਾ ਤੰਗ ਨਾ ਕਰਦੀ, ਪਰ ਕਿਰਨ ਉਹਦੇ ਤੇ ਹੱਕ ਵੀ ਜਤਾਉਂਦੀ ਤੇ ਲੜਦੀ ਵੀ। ਫਿਰ ਇਸ ਗੱਲੋਂ ਉਹ ਬਹੁਤ ਵਾਰ ਲੜੇ ਵੀ, ਬਹੁਤ ਵਾਰ ਇੱਕ ਦੂਸਰੇ ਨੂੰ ਮਨਾਇਆ ਵੀ। ਜਿਹੜਾ ਲੜਨਾ, ਮਨਾਉਣਾ, ਰੁੱਸਣਾ ਰੂਬੀ ਨਾਲ ਰਿਸ਼ਤੇ ਵਿੱਚ ਨਹੀਂ ਸੀ, ਉਹ ਕਿਰਨ ਨਾਲ ਸੀ। ਉਹਦੇ 'ਚ ਸਭ ਕੁਝ ਸੀ। ਉਹ ਨਟਖਟ ਸੀ, ਮੂੰਹ ਫੱਟ ਸੀ ਤੇ ਹਰ ਗੱਲ ਖੁੱਲ੍ਹ ਕੇ ਆਖ ਦੇਣ ਵਾਲੀ। ਜਿਹੜੀ ਚੀਜ਼ ਜੀਵਨ ਨੂੰ ਰੂਬੀ ਦੇ ਚਿਹਰੇ ਤੋਂ ਪੜ੍ਹਨੀ ਪੈਂਦੀ ਸੀ, ਉਹ ਕਿਰਨ ਝੱਟ ਆਖ ਦਿੰਦੀ ਸੀ, ਚਾਹੇ ਉਹ ਕੁਝ ਵੀ ਹੁੰਦਾ ਸੀ। ਮਿਲਣ ਦੀ ਗੱਲ ਹੁੰਦੀ, ਚੁੰਮਣ ਦੀ ਗੱਲ ਹੁੰਦੀ ਜਾਂ ਕੋਈ ਹੋਰ ਵੀ। ਉਹ ਅੱਲ੍ਹੜ ਮੁਟਿਆਰ ਸੀ ਜਿਸ ਵਿੱਚੋਂ ਜਵਾਨੀ ਭਰ-ਭਰ ਕੇ ਡੁੱਲ੍ਹ ਰਹੀ ਸੀ, ਤੇ ਉਹ ਵੀ ਆਪਣੇ ਹੋਣ ਵਾਲੇ ਮੰਗੇਤਰ ਉੱਤੇ। ਮੌਸਮ ਬਦਲ ਰਿਹਾ ਸੀ ਤੇ ਦਿਨ ਬੀਤ ਰਹੇ ਸੀ।
ਜਿਉਂ-ਜਿਉਂ ਦਿਨ ਕਰੀਬ ਆ ਰਹੇ ਸੀ, ਤਿਉਂ-ਤਿਉਂ ਕਿਰਨ ਨੂੰ ਚਾਅ ਚੜ੍ਹ ਰਿਹਾ ਸੀ। ਉਹਦੇ ਸੁਪਨੇ, ਉਹਦੀਆਂ ਪਲੈਨਿੰਗ, ਪ੍ਰੀ ਵੈਡਿੰਗ ਦੀ, ਵਿਆਹ ਦੀ, ਸੁਹਾਗ ਵਾਲੀ ਰਾਤ ਦੀ, ਹਨੀਮੂਨ ਦੀ, ਬੱਚਿਆਂ ਦੀ, ਵਿਆਹ ਮਗਰੋਂ ਇਕੱਠੇ ਰਹਿਣ ਦੀ, ਘਰ ਬਣਾਉਣ ਦੀ, ਅਨੇਕਾਂ ਸੁਪਨੇ ਉਹਨਾਂ ਦੀ ਗੱਲਬਾਤ ਦਾ ਹਿੱਸਾ ਬਣਦੇ ਰਹਿੰਦੇ ਸੀ। ਕਿੰਨਾ ਕੁਝ ਤੋੜਦੇ, ਕਿੰਨਾ ਕੁਝ ਜੋੜਦੇ, ਉਹ ਵਕਤ ਬੇਵਕਤ ਗੱਲਾਂ ਕਰਦੇ, ਉਹ ਇਕੱਠੇ ਜਾਗਦੇ ਤੇ ਇਕੱਠੇ ਸੌਂਦੇ। ਕਿਰਨ ਦੀਆਂ ਕਾਲਾਂ, ਵੀਡੀਓ ਕਾਲਾਂ ਜੀਵਨ ਨੂੰ ਇੰਨਾ ਬਿਜ਼ੀ ਰੱਖਦੀਆਂ ਸੀ ਕਿ ਜੀਵਨ ਰੂਬੀ ਨੂੰ ਬਹੁਤੀ ਵਾਰ ਭੁੱਲ ਹੀ ਜਾਂਦਾ ਸੀ। ਭਾਵੇਂ ਰੂਬੀ ਕਦੇ ਵੀ ਸਵੇਰ ਤੇ ਸ਼ਾਮੀਂ ਉਹਦੀ ਡਿਊਟੀ ਤੇ ਆਉਣ ਤੇ ਵਾਪਿਸ ਜਾਣ ਵੇਲੇ ਮੈਸੇਜ ਕਰਨਾ ਨਾ ਭੁੱਲਦੀ। ਉਹ ਕਦੇ ਵੀ ਬੱਚਿਆਂ ਦੀਆਂ ਤਸਵੀਰਾਂ ਸਾਂਝੀਆਂ ਕਰਨਾ ਨਾ ਭੁੱਲਦੀ। ਆਪਣੀ ਤਸਵੀਰ ਤਾਂ ਉਹ ਕਦੇ-ਕਦਾਈ ਹੀ ਭੇਜਦੀ। ਵੀਡੀਓ ਕਾਲ ਸਿਰਫ ਨਾਮ ਮੁਤਾਬਿਕ ਹੀ ਹੁੰਦੀ ਸੀ। ਪਰੰਤੂ ਸਮਾਂ ਦੌੜ ਰਿਹਾ ਸੀ ਇੱਕ ਬਹੁਤ ਤੇਜ਼ ਰਫ਼ਤਾਰ ਨਾਲ। ਬੰਨ੍ਹੇ ਹੋਏ ਦਿਨ ਝੱਟ ਆ ਖੜ੍ਹਦੇ ਹਨ। ਫਿਰ ਇਹ ਦਿਨ ਵੀ ਆਇਆ ਕਿ ਜੀਵਨ ਮੁੜ ਛੁੱਟੀ ਆਇਆ, ਜਦੋਂ ਵਿਆਹ ਵਿੱਚ ਕੁਝ ਦਿਨ ਹੀ ਰਹਿੰਦੇ ਸੀ। ਫਿਰ ਉਹਨਾਂ ਦੀ ਪ੍ਰੀ ਵੈਡਿੰਗ ਸ਼ੂਟ ਦਾ ਦਿਨ ਵੀ ਆਇਆ। ਉਹ ਦਿਨ ਸੱਚਮੁੱਚ ਹੀ ਇੱਕ ਕਮਾਲ ਦਾ ਦਿਨ ਸੀ। ਉਹ ਘਰੋਂ ਕਿਰਨ ਨੂੰ ਪਿਕ ਕਰਕੇ ਲੈ ਕੇ ਗਿਆ। ਪੂਰਾ ਦਿਨ ਉਹਨਾਂ ਦਾ ਇਕੱਠਾ ਗੁਜ਼ਰਿਆ। ਚੰਡੀਗੜ੍ਹ, ਮਾਰਨਿੰਗ ਹਿਲਸ ਤੇ ਮੋਹਾਲੀ ਦੇ ਫਿਲਮ ਸਟੂਡੀਓ ਵਿੱਚ ਉਹਨਾਂ ਦਾ ਪ੍ਰੀ ਵੈਡਿੰਗ ਸ਼ੂਟ ਹੋਇਆ। ਜਾਂਦੇ ਵੇਲੇ ਜਿੰਨਾ ਕਿਰਨ ਨੂੰ ਚਾਅ ਸੀ, ਆਉਂਦੇ ਹੋਏ ਓਨਾ ਹੀ ਉਹ ਥੱਕ ਗਈ ਸੀ। ਪੂਰਾ ਦਿਨ ਭਰ ਉਹ ਇੱਕ ਪਲ ਲਈ ਵੀ ਚੁੱਪ ਨਹੀਂ ਸੀ ਹੋਈ ਤੇ ਉਹਦੇ ਮੋਢੇ ਤੇ ਸਿਰ ਧਰ ਕੇ ਸੌਂ ਗਈ। ਉਹਦਾ ਇੰਜ ਬੇਫਿਕਰੀ ਨਾਲ ਸੌਣਾ, ਉਹਦੇ ਚਿਹਰੇ ਦੀ ਮਾਸੂਮੀਅਤ, ਉਹਦੇ ਹੱਥਾਂ ਦੇ ਨਿੱਘ ਨੇ ਜੀਵਨ ਦੇ ਦਿਲ 'ਚ ਹੁੰਦੀ ਹਲਚਲ ਨੂੰ ਹੋਰ ਵੀ ਵਧੇਰੇ ਛੇੜ ਦਿੱਤਾ ਸੀ। ਸੱਚੀ ਗੱਲ ਤਾਂ ਇਹੋ ਸੀ ਕਿ ਉਹ ਕਿਰਨ ਦੀ ਮੁਹੱਬਤ ਵਿੱਚ ਕੈਦ ਹੋ ਰਿਹਾ ਸੀ। ਸਭ ਤੋਂ ਅੱਖ ਬਚਾ ਕੇ ਤੇ ਗੱਡੀ ਦੇ ਹਨੇਰੇ ਦਾ ਫਾਇਦਾ ਲੈ ਕੇ ਉਸਨੇ ਕਿਰਨ ਦਾ ਮੱਥਾ ਚੁੰਮ ਲਿਆ। ਇਹ ਚੁੰਮਣ ਉਸ ਚੁੰਮਣ ਨਾਲੋਂ ਵੱਧ ਜਜ਼ਬਾਤਾਂ ਨਾਲ ਭਰਿਆ ਹੋਇਆ ਸੀ। ਜਿੱਥੇ ਕਾਮ ਭਰਿਆ ਹੋਵੇ, ਇੱਥੇ ਨਿਰੋਲ ਜਜ਼ਬੇ ਭਾਰੂ ਸੀ। ਅਗਲੇ ਕੁਝ ਦਿਨ ਪੂਰੇ ਵਿਆਹ ਦੀ ਤਿਆਰੀ ਵਿੱਚ ਗੁਜ਼ਰੇ। ਸਭ ਤੋਂ ਵੱਡੀ ਗੱਲ ਤਾਂ ਇਹੋ ਸੀ ਕਿ ਵਿਆਹ ਵਿੱਚ ਰੂਬੀ ਨੇ ਵੀ ਆਉਣਾ ਹੀ ਸੀ। ਰੂਬੀ ਚਾਹੁੰਦੀ ਤਾਂ ਨਹੀਂ ਸੀ ਕਿ ਆਵੇ, ਪਰ ਫਿਰ ਵੀ ਪਰਿਵਾਰ ਦੀ ਜਿੱਦ ਸੀ ਕਿ ਉਹ ਜ਼ਰੂਰ ਆਵੇ। ਉਹਨੂੰ ਆਉਣਾ ਪਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ 14ਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।